ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਸਾਡੇ ਵਿੱਚ ਪਹੁੰਚ ਗਏ ਨੇ। ਸੋ ਹੁਣ ਮੈਂ ਨਿਮਰਤਾ ਸਹਿਤ ਬੇਨਤੀ ਕਰਾਂਗਾ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਜਨਰਲ ਸਕੱਤਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਅਗਲੀ ਸਟੇਜ ਦੀ ਕਾਰਵਾਈ ਜਿਹੜੀ ਆ ਉਹ ਚਲਾਉਣਗੇ। ਮੈਂ ਬੇਨਤੀ ਕਰਾਂਗਾ ਐਡਵੋਕੇਟ ਬਲਵਿੰਦਰ ਕੁਮਾਰ ਜੀ ਸਟੇਜ ਦੀ ਕਾਰਵਾਈ ਨੂੰ ਚਲਾਉਣ। ਜੈ ਭੀਮ, ਜੈ ਭਾਰਤ। ਅਗਰ ਕਿਸੇ ਦਾ ਨਾਮ ਨਾ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ ਸਾਹਿਬ ਵਿਖੇ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਅੱਜ ਗੰਭੀਰ ਮੁੱਦਿਆਂ ਨੂੰ ਲੈ ਕੇ ਪਹੁੰਚੀਆਂ ਸਮੂਹ ਸੰਗਤਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦਾ ਪ੍ਰੋਗਰਾਮ ਤੁਹਾਨੂੰ ਸਭ ਨੂੰ ਪਤਾ ਲੱਗ ਚੁੱਕਾ ਆ ਕਿ ਅੱਜ ਇੱਥੇ ਆਪਣਾ ਗੁਰੂ ਘਰ ਦੀ ਧਰਤੀ ਤੇ, ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਤੇ ਪਹੁੰਚਣ ਦਾ ਮਕਸਦ ਅੱਜ ਇੱਥੋਂ ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਝੁਕਾ ਕੇ, ਮੱਥਾ ਟੇਕ ਕੇ, ਮੱਥਾ ਟਿਕਾ ਕੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਅਸੀਂ ਇੱਥੋਂ ਕਾਫਲੇ ਦੇ ਰੂਪ ਦੇ ਵਿੱਚ ਗੜ੍ਹਸ਼ੰਕਰ ਵੱਲ ਵਧਣਾ ਹੈ। ਗੜ੍ਹਸ਼ੰਕਰ ਔਰ ਫਿਰ ਡੀਐਸਪੀ ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਹੋਣਾ ਹੈ, ਵਿਚਾਰ ਚਰਚਾ ਹੋਣੀ ਹੈ, ਅਧਿਕਾਰੀਆਂ ਨੂੰ ਮੈਮੋਰੰਡਮ ਦਿੱਤਾ ਜਾਣਾ ਹੈ। ਤਾਂ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਉਹੀ ਕੌਮਾਂ ਚੁਣੌਤੀਆਂ ਦਾ ਮੁਕਾਬਲਾ ਕਰਕੇ ਅੱਗੇ ਵਧ ਸਕਦੀਆਂ, ਜਿਹੜੀਆਂ ਅਨੁਸ਼ਾਸਨ ਵਿੱਚ ਆਪਣਾ ਅੰਦੋਲਨ ਚਲਾਉਣ ਦੀ ਸਮਰੱਥਾ ਰੱਖਦੀਆਂ। ਇਸ ਕਰਕੇ ਸਾਰੀਆਂ ਸੰਗਤਾਂ ਨੇ, ਆਪਾਂ ਨੂੰ ਕੋਈ ਜਲਦੀ ਨਹੀਂ। ਗੁਰੂ ਰਵਿਦਾਸ ਨੇ, ਡਾਕਟਰ ਅੰਬੇਡਕਰ ਜੀ ਨੇ, ਫੂਲੇ ਸ਼ਾਹੂ, ਪੈਰੀਅਰ ਨਾਰਾਇਣਨ, ਸਵਿਤਰੀ ਬਾਈ ਫੂਲੇ ਨੇ ਸਾਡੇ ਲਈ ਸਾਰੀ ਜ਼ਿੰਦਗੀ ਲਗਾਈ ਔਰ ਉਹਨਾਂ ਦੀ ਜ਼ਿੰਦਗੀ ਦੇ ਸੰਘਰਸ਼ ਦਾ ਨਤੀਜਾ ਹੈ ਕਿ ਅੱਜ ਤੁਸੀਂ ਆਪਣੇ ਪੈਰਾਂ ਤੇ ਖੜੇ ਹੋ ਕੇ ਅਣਖ, ਸਵੈਮਾਨ ਔਰ ਆਤਮ ਨਿਰਭਰਤਾ ਦਾ ਅੰਦੋਲਨ ਚਲਾ ਰਹੇ। ਬਹੁਤ ਅਫਸੋਸ ਦੀ ਗੱਲ ਵਾ ਕਿ ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈ ਰਹੇ। ਕਾਹਦੇ ਲਈ? ਕਿ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਜਿਹੜੀ ਪੰਜਾਬ ਭਰ ਵਿੱਚ ਹੋ ਰਹੀ, ਔਰ ਉਹ ਬੇਅਦਬੀ ਭਾਰਤੀ ਜਨਤਾ ਪਾਰਟੀ ਦੇ ਇਸ ਦੇਸ਼ ਦੀ ਸਰਕਾਰ ਦੇ ਗ੍ਰਹਿ ਮੰਤਰੀ, ਉਹਨਾਂ ਨੇ ਪਾਰਲੀਮੈਂਟ 'ਚ ਸ਼ੁਰੂਆਤ ਕੀਤੀ ਬਾਬਾ ਸਾਹਿਬ ਦੇ ਖਿਲਾਫ ਅਭੱਦਰ ਟਿੱਪਣੀਆਂ ਕਰਕੇ। ਉਸ ਤੋਂ ਬਾਅਦ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦਾ ਅਪਮਾਨ ਹੋਇਆ, ਬੇਅਦਬੀ ਹੋਈ ਅੰਮ੍ਰਿਤਸਰ ਦੇ ਵਿੱਚ। ਅਸੀਂ ਧਰਨੇ ਪ੍ਰਦਰਸ਼ਨ ਕਰਕੇ ਕਿਹਾ ਕਿ ਪੰਜਾਬ ਸਰਕਾਰ ਔਰ ਕੇਂਦਰ ਦੀ ਸਰਕਾਰ, ਦੋਨੋਂ ਸਰਕਾਰਾਂ ਮਿਲ ਕੇ ਸੰਵਿਧਾਨ ਨਿਰਮਾਤਾ ਅਤੇ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੇ ਬੁੱਤਾਂ ਤੇ ਸੁਰੱਖਿਆ ਦਾ ਪ੍ਰਬੰਧ ਕਰੇ, ਲੇਕਿਨ ਉਹ ਅੱਜ ਤੱਕ ਹੋਇਆ ਨਹੀਂ, ਸੁਰੱਖਿਆ ਲੱਗੀ ਨਹੀਂ। ਔਰ ਉਹਦਾ ਨਤੀਜਾ ਕੀ ਹੋਇਆ ਕਿ ਅੰਮ੍ਰਿਤਸਰ ਤੋਂ ਬਾਅਦ ਬੇਅਦਬੀ ਹੋਈ ਫਿਲੌਰ ਦੇ ਵਿੱਚ। ਤੁਹਾਨੂੰ 5 ਦਿਨ ਰਾਤਾਂ ਲਗਾਤਾਰ ਅੰਦੋਲਨ ਕਰਕੇ ਦੋਸ਼ੀ ਗ੍ਰਿਫਤਾਰ ਕਰਾਣੇ ਪਏ। ਫਿਰ ਬਟਾਲਾ 'ਚ, ਫਿਰ ਜਗਰਾਉਂ 'ਚ, ਫਿਰ ਹੁਸ਼ਿਆਰਪੁਰ 'ਚ, ਫਿਰ ਫਿਲੌਰ 'ਚ ਔਰ ਫਿਰ ਨੂਰਪੁਰ ਜੱਟਾਂ ਗੜ੍ਹਸ਼ੰਕਰ ਵਿਧਾਨ ਸਭਾ ਦੇ ਪਿੰਡ 'ਚ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤਾਂ ਨੂੰ ਟਾਰਗੇਟ ਬਣਾਉਣ ਦਾ ਕਿਆ ਕਾਰਨ ਹੈ? ਡਾਕਟਰ ਅੰਬੇਡਕਰ ਜੀ ਨੇ ਸੁਸਾਇਟੀ ਦੇ ਕਿਸੇ ਵੀ ਸੈਕਸ਼ਨ ਦੇ ਖਿਲਾਫ ਕਦੇ ਵੀ ਕੋਈ ਨਫ਼ਰਤ ਨਹੀਂ ਪੈਦਾ ਕੀਤੀ। ਉਹਨਾਂ ਨੇ ਭਾਈਚਾਰਾ, ਸਮਾਜਿਕ ਸਾਂਝ ਮਜ਼ਬੂਤ ਕੀਤੀ ਔਰ ਨਫ਼ਰਤ ਦੇ ਅੰਤ ਲਈ ਕਾਨੂੰਨ ਬਣਾਏ। ਇਸ ਕਰਕੇ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਜ਼ਿਆਦਾ ਡਿਟੇਲ 'ਚ ਆਪਾਂ ਗੱਲਬਾਤ ਕਰਾਂਗੇ ਜਾ ਕੇ ਗੜ੍ਹਸ਼ੰਕਰ। ਸੰਖੇਪ 'ਚ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਅੱਜ ਦੇ ਸਾਡੇ ਇਸ ਰੋਸ ਮਾਰਚ ਦਾ, ਧਰਨੇ ਪ੍ਰਦਰਸ਼ਨ ਦਾ ਇੱਕ ਮੁੱਦਾ ਇਹ ਹੈ ਕਿ ਡਾਕਟਰ ਅੰਬੇਡਕਰ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀ ਤੁਰੰਤ ਗ੍ਰਿਫਤਾਰ ਹੋਣ ਔਰ ਡਾਕਟਰ ਅੰਬੇਡਕਰ ਔਰ ਹੋਰ ਬਹੁਜਨ ਸਮਾਜ ਦੇ ਸਾਰੇ ਮਹਾਂਪੁਰਸ਼ਾਂ ਦੇ ਜਿੱਥੇ ਵੀ ਬੁੱਤ ਲੱਗੇ ਆ, ਸਰਕਾਰ ਪੰਜਾਬ ਦੀ ਔਰ ਕੇਂਦਰ ਦੀ ਉੱਥੇ ਮਿਲ ਕੇ ਸਿਕਿਉਰਿਟੀ ਦਾ ਪ੍ਰਬੰਧ ਕਰੇ। ਅੱਜ ਅਸੀਂ ਗੁਰੂ ਘਰ ਦੇ ਵਿੱਚ ਬੈਠ ਕੇ ਇਹਦੇ ਤੇ ਹੱਥ ਖੜੇ ਕਰਕੇ ਇਸ ਮਤੇ ਨੂੰ ਪ੍ਰਵਾਨਗੀ ਦੇਣੀ ਹੈ। ਗੁਰੂ ਸਾਹਿਬ ਦੀ ਹਾਜ਼ਰੀ ਸੰਗਤਾਂ ਨੇ ਵੀ। ਮੇਰੀ ਬੇਨਤੀ ਹੈ, ਸਾਰੀਆਂ ਸੰਗਤਾਂ, ਅਸੀਂ ਸਰਕਾਰ ਤੱਕ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਡਾਕਟਰ ਅੰਬੇਡਕਰ ਜੀ ਦੀ ਬੇਅਦਬੀ ਜਿਹੜੀ ਕੀਤੀ ਜਾ ਰਹੀ ਹੈ, ਇਹਦੇ ਲਈ ਕੇਂਦਰ ਸਰਕਾਰ, ਪੰਜਾਬ ਸਰਕਾਰ, ਕਾਂਗਰਸ ਜਿਹੜੀ ਚੁੱਪ ਆ, ਅਕਾਲੀ ਜਿਹੜੇ ਚੁੱਪ ਆ, ਇਹ ਜ਼ਿੰਮੇਵਾਰ ਵਾ। ਔਰ ਕੇਂਦਰ ਔਰ ਸੂਬੇ ਦੀ ਸਰਕਾਰ ਮਿਲ ਕੇ ਦੋਸ਼ੀ ਗ੍ਰਿਫਤਾਰ ਵੀ ਕਰੇ ਔਰ ਬੁੱਤਾਂ ਤੇ ਸੁਰੱਖਿਆ ਵੀ ਲਗਾਵੇ। ਔਰ ਦੂਸਰਾ, ਇਹ ਖੁਰਾਲਗੜ੍ਹ ਸਾਹਿਬ ਦੀ ਧਰਤੀ, ਜਿੱਥੇ ਗੁਰੂ ਰਵਿਦਾਸ ਜੀ ਆਏ ਆਪਣੀ ਜ਼ਿੰਦਗੀ 'ਚ, ਇਸ ਧਰਤੀ ਨੂੰ ਇਹ ਮਾਣ ਪ੍ਰਾਪਤ ਆ, ਇਹ ਇਤਿਹਾਸਕ ਧਰਤੀ ਆ। ਮੈਂ ਵਿਸ਼ਵ ਭਰ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਅੰਦਰ ਇਹ ਰੋਸ ਹੈ ਕਿ ਇਹ ਧਰਤੀ ਜਿਹਦੀ ਆਬਾਦੀ ਅਜੇ ਬਹੁਤ ਘੱਟ ਵਾ, ਜੰਗਲ ਹੈ ਆਲੇ ਦੁਆਲੇ, ਤਿੰਨ ਠੇਕੇ ਸ਼ਰਾਬ ਦੇ ਪੰਜਾਬ ਸਰਕਾਰ ਨੇ ਖੁਰਾਲਗੜ੍ਹ ਪਿੰਡ ਦੇ ਵਿੱਚ ਸੜਕ ਤੇ ਗੁਰੂ ਘਰਾਂ ਦੇ ਆਲੇ ਦੁਆਲੇ ਤਿੰਨ ਠੇਕੇ ਲੀਗਲੀ ਖੋਲੇ ਹੋਏ ਆ, 30 ਬ੍ਰਾਂਚਾਂ ਇਲੀਗਲ ਚੱਲ ਰਹੀਆਂ, 30 ਬ੍ਰਾਂਚਾਂ। ਇਹ ਗੁਰੂ ਘਰ ਦੀ ਧਰਤੀ, ਗੁਰੂ ਦੀ ਚਰਨ ਛੋਹ ਧਰਤੀ, ਜਿੱਥੇ ਪੂਰੇ ਵਿਸ਼ਵ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੀ ਸ਼ਰਧਾ ਹੈ ਇਸ ਧਰਤੀ ਤੇ, ਲੇਕਿਨ ਸਰਕਾਰ ਸਾਡੀ ਸ਼ਰਧਾ ਦੀ ਧਰਤੀ ਨੂੰ ਵੀ ਸ਼ਰਾਬ ਦੀ ਧਰਤੀ ਬਣਾ ਦੇਣਾ ਚਾਹੁੰਦੀ ਹੈ। ਇਹ ਕਿਸੇ ਕੀਮਤ ਤੇ ਬਰਦਾਸ਼ਤ ਸੰਗਤਾਂ ਨਹੀਂ ਕਰਨਗੀਆਂ। ਮੈਂ ਅੱਜ ਇਸ ਇਤਿਹਾਸਕ ਧਰਤੀ ਤੋਂ ਪੰਜਾਬ ਸਰਕਾਰ ਨੂੰ ਸਲਾਹ ਵੀ ਦੇਣਾ ਚਾਹੁੰਦਾ ਹਾਂ, ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦੇਣਾ ਚਾਹੁੰਦਾ ਹਾਂ ਕਿ ਹੋਸ਼ ਵਿੱਚ ਆਓ। ਇਹ ਸੰਗਤਾਂ ਤੁਹਾਨੂੰ ਝੰਜੋੜਨ ਲਈ ਆਈਆਂ।
ਤੁਸੀਂ ਗੁਰੂਆਂ ਦੀ ਧਰਤੀ ਤੇ ਵੀ ਅਗਰ ਨਸ਼ਿਆਂ ਦਾ ਵਪਾਰ ਕਰੋਗੇ, ਤੁਸੀਂ ਪੰਜਾਬ ਤਾਂ ਉਜਾੜਿਆ, 2 ਲੱਖ ਨੌਜਵਾਨ, ਪੰਜਾਬ ਦੀਆਂ ਮਾਵਾਂ ਦੇ 2 ਲੱਖ ਪੁੱਤਾਂ ਦੀ ਤੁਸੀਂ ਸਿਵੇ ਬਾਲੇ ਆ। ਤੁਸੀਂ ਪੰਜਾਬ ਦੇ ਹਾਕਮੋ, 78 ਸਾਲ ਅੱਜ ਦੀ ਆਮ ਪਾਰਟੀ ਦੀ ਸਰਕਾਰ, ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ, ਉਸ ਤੋਂ ਪਹਿਲਾਂ ਆਪ ਦੀ, ਬੀਜੇਪੀ ਦੀ ਸਰਕਾਰ, ਅਕਾਲੀਆਂ ਦੀ, ਤੁਸੀਂ 2 ਲੱਖ ਪੰਜਾਬੀ ਮਾਵਾਂ ਦੇ ਪੁੱਤਾਂ ਦੇ ਸਿਵੇ ਬਾਲਣ ਲਈ ਜ਼ਿੰਮੇਵਾਰ ਆ ਚਿੱਟੇ ਦੇ ਨਾਲ। ਤੁਸੀਂ ਕਹੀਆਂ ਲੈ ਕੇ ਪੰਜਾਬ ਦੀਆਂ ਭੈਣਾਂ ਦੇ ਭਰਾਵਾਂ ਦੀਆਂ ਕਬਰਾਂ ਪੁੱਟਣ ਲੱਗੇ ਹੋਏ ਆ, ਧੀਆਂ ਦਾ ਸੁਹਾਗ ਲੁੱਟਣ ਲੱਗੇ ਹੋਏ ਆ। ਤੁਸੀਂ 27 ਨੌਜਵਾਨ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੁਣ ਮਰਵਾਏ, ਤੁਸੀਂ ਤਿੰਨ ਲੁਧਿਆਣੇ 'ਚ ਮਰਵਾਏ, ਤੁਸੀਂ ਸੰਗਰੂਰ 'ਚ ਮਰਵਾਏ, ਤੁਸੀਂ ਤਰਨਤਾਰਨ 'ਚ ਮਰਵਾਏ। ਤੁਹਾਡੇ ਹੱਥ 78 ਸਾਲਾਂ ਦੇ ਹਾਕਮੋ ਪੰਜਾਬੀਆਂ ਦੇ ਖੂਨ ਨਾਲ ਰੰਗੇ ਪਏ। ਇਹ ਪੰਜਾਬ ਸੰਭਾਲੋ ਮੁਹਿੰਮ, ਅਸੀਂ ਗੁਰੂ ਦੀ ਧਰਤੀ ਤੇ ਆਏ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ ਕਿ ਗੁਰੂ ਸਾਹਿਬ, ਇਹ 78 ਸਾਲਾਂ ਦੇ ਹਾਕਮ ਆਮ ਪਾਰਟੀ, ਅਕਾਲੀ, ਬੀਜੇਪੀ, ਕਾਂਗਰਸ, ਇਨ੍ਹੀਂ ਪੰਜਾਬ ਉਜਾੜ ਦਿੱਤਾ, ਜਵਾਨੀ ਬਰਬਾਦ ਕਰ ਦਿੱਤੀ। ਆਸ਼ੀਰਵਾਦ ਦਿਓ ਪੰਜਾਬੀਆਂ ਨੂੰ, ਸੰਗਤਾਂ ਨੂੰ, ਬਹੁਜਨ ਸਮਾਜ ਪਾਰਟੀ ਨੂੰ। ਅਸੀਂ ਇੱਥੋਂ ਆਸ਼ੀਰਵਾਦ ਲੈ ਕੇ, ਸੰਕਲਪ ਲੈ ਕੇ ਅਸੀਂ ਪੰਜਾਬ ਦੀ ਧਰਤੀ ਤੋਂ ਡਰੱਗ ਮਾਫੀਏ ਦੇ ਖਾਤਮੇ ਦੀ ਮੁਹਿੰਮ ਨੂੰ ਤੇਜ਼ ਕਰਨ ਲਈ ਅੱਜ ਇੱਥੇ ਆਏ ਹਾਂ। ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਅਸੀਂ ਇੱਥੋਂ ਠੇਕੇ ਸਰਕਾਰ ਬਿਨਾਂ ਕਿਸੇ ਦੇਰੀ ਤੋਂ ਬੰਦ ਕਰੇ, ਨਾਜਾਇਜ਼ ਸ਼ਰਾਬ ਦੀਆਂ ਦੁਕਾਨਾਂ ਬੰਦ ਕਰੇ ਔਰ ਪਾਣੀ ਦੀਆਂ ਟੈਂਕੀਆਂ ਸੰਗਤ ਦੀ ਲੋੜ ਦੇ ਅਨੁਸਾਰ ਬਣਾਵੇ। ਸਰਕਾਰ ਪਾਣੀ ਹੀ ਲੱਭੀ ਜਾਂਦੀ, ਸ਼ਰਾਬ ਦੀਆਂ ਟੈਂਕੀਆਂ ਰੱਖ ਦਿੱਤੀਆਂ, ਪਾਣੀ ਦੀ ਟੈਂਕੀ ਹੈ ਨਹੀਂ। ਇਸ ਕਰਕੇ ਮੇਰੀ ਗੁਜ਼ਾਰਿਸ਼ ਕਿ ਲੜਾਈ ਵੱਡੀ ਆ, ਚੁਣੌਤੀ ਵੱਡੀ ਆ। ਅਸੀਂ ਇਹਦੇ ਤੇ ਅਗਲਾ ਪ੍ਰੋਗਰਾਮ ਦੇਵਾਂਗੇ। ਅਸੀਂ ਕਿਸੇ ਕੀਮਤ ਤੇ ਪੰਜਾਬ ਦੀ ਸਰਕਾਰ ਨੇ ਅਗਰ ਆਪਣੀ ਨੀਅਤ ਔਰ ਨੀਤੀ ਨਾ ਬਦਲੀ ਤਾਂ ਬਹੁਜਨ ਸਮਾਜ ਪਾਰਟੀ ਕਿਸੇ ਕੀਮਤ ਤੇ ਇਹ ਬਰਦਾਸ਼ਤ ਨਹੀਂ ਕਰੂਗੀ। ਜਿਸ ਸਰਕਾਰ ਨੇ ਨੀਅਤ ਨੀਤੀ ਨਾ ਬਦਲੀ, ਉਸ ਸਰਕਾਰ ਨੂੰ ਬਦਲਣੇ ਦਾ ਅਭਿਆਨ ਅੱਜ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੋਂ ਬਹੁਜਨ ਸਮਾਜ ਪਾਰਟੀ ਨੇ ਸ਼ੁਰੂ ਕਰ ਦਿੱਤਾ ਹੈ। ਇਸ ਕਰਕੇ ਆਓ ਮੈਦਾਨ ਦੇ ਵਿੱਚ।
बाबा साहब के सम्मान में बीएसपी मैदान में। ਗੁਰਦਾਸ ਪ੍ਰਾਪਤ ਧਰਤੀ ਦੇ ਠੇਕੇ ਖੋਲ੍ਹਣ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੌਲੀ ਹੌਲੀ ਹੈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। जो हमसे टकराएगा, चूर चूर हो जाएगा। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਨਮਾਨ।
ਪੰਜਾਬ ਸਰਕਾਰ ਮੁਰਦਾਬਾਦ।
ਟੁੱਕੀ ਟਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਟੁੱਕੀ ਟਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ।
ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਲੁੱਟਾਂ ਖੋਹਾਂ ਚੋਰੀਆਂ ਦਾ ਮਾਹੌਲ ਬਣਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਗੁਰੂ ਰਵਿਦਾਸ ਜੀ ਕੇ ਸਨਮਾਨ में ਬੰਦ ਕਰੋ, ਬੰਦ ਕਰੋ।
ਜੈ ਭਾਰਤ। ਜੈ ਭਾਰਤ। ਬੀਐਸਪੀ ਮੈਦਾਨ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡਾਕਟਰ ਅੰਬੇਡਕਰ ਜੀ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਜੈ ਭੀਮ,
ਜੈ ਭਾਰਤ। ਜੈ ਭਾਰਤ। ਜੈ ਭਾਰਤ। ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ।
ਬਹੁਜਨ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ! ਹਮ ਤੁਹਾਰੇ ਸਾਥ ਹੈਂ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਅਸੀਂ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ, ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਸੰਗਤਾਂ ਨੂੰ ਬੁਲਾਇਆ ਹੈ। ਔਰ ਮੁੱਦਾ ਹੈ ਕਿ ਇੱਕ ਤਾਂ ਇਹ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਇਹ ਸ਼ਰਾਬ ਦਾ ਠੇਕਾ ਸਰਕਾਰ ਨੇ ਖੋਲ੍ਹਿਆ। ਇੱਕ ਨਹੀਂ ਹੈ, ਐਦਾਂ ਦੇ ਤਿੰਨ ਠੇਕੇ ਖੋਲ੍ਹੇ ਹੋਏ। ਇੱਕ ਇਸ ਤੋਂ ਥੋੜ੍ਹਾ ਹੋਰ ਅੱਗੇ ਹੈ, ਇੱਕ ਇੱਧਰਲੇ ਪਾਸਿਓਂ ਜਦੋਂ ਆਪਾਂ ਆਉਂਦੇ ਆ, ਉਧਰੋਂ ਐਂਟਰੀ ਤੇ ਆ। ਉਹ ਰੋਪੜ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਬਾਰਡਰ ਤੇ ਪੈਂਦਾ ਬਿਲਕੁਲ, ਪਰ ਗੁਰੂ ਘਰ ਦੇ ਬਿਲਕੁਲ ਨਜ਼ਦੀਕ ਹੈ। ਤੋ ਬਹੁਜਨ ਸਮਾਜ ਪਾਰਟੀ ਦਾ ਇਹ ਮੰਨਣਾ, ਕਿਉਂਕਿ ਅਸੀਂ ਸੰਗਤ ਨੂੰ ਅੱਜ ਉਹਨਾਂ ਨੇ ਇੱਥੇ ਪਹੁੰਚਣਾ, ਉਹਨਾਂ ਦੇ ਆਉਣ ਤੋਂ ਪਹਿਲਾਂ ਸੰਗਤ ਨੂੰ ਸਿਰਫ ਇਹ ਇੱਕ ਇਹ ਸੁਨੇਹਾ ਦੇ ਰਹੇ ਹਾਂ, ਦਿਖਾ ਰਹੇ ਕਿ ਪੰਜਾਬ ਦੀ ਸਰਕਾਰ ਦਾ ਇੰਨਾ ਘਟੀਆ ਮਾਨਸਿਕਤਾ ਆ। ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ ਔਰ ਦੂਜੇ ਪਾਸੇ ਗੁਰੂ ਘਰ, ਜਿਹੜਾ ਸਾਡਾ ਸ਼ਰਧਾ ਦਾ ਸਥਾਨ ਹੈ, ਉਹਨੂੰ ਇਹ ਸ਼ਰਾਬ ਦੇ ਸੈਂਟਰ ਵਜੋਂ ਡਿਵੈਲਪ ਕਰ ਰਹੇ, ਠੇਕੇ ਖੋਲ੍ਹ ਕੇ, ਸ਼ਰਾਬ ਦੀਆਂ ਨਜਾਇਜ਼ ਦੁਕਾਨਾਂ ਘਰਾਂ 'ਚ ਖੁਲ੍ਹਵਾ ਕੇ। ਤੋਂ ਬਹੁਜਨ ਸਮਾਜ ਪਾਰਟੀ ਪੰਜਾਬ ਸਰਕਾਰ ਦੇ ਇਸ ਰੋਲ ਦੀ ਨਿੰਦਾ ਕਰਦੀ ਹੈ ਔਰ ਸਾਡਾ ਪੰਜਾਬ ਸਰਕਾਰ ਨੂੰ ਕਹਿਣਾ ਕਿ ਇਹ ਠੇਕੇ ਤੁਰੰਤ ਇੱਥੋਂ ਹਟਾਏ ਜਾਣ, ਕਿਉਂਕਿ ਅੱਜ ਮੇਰਾ ਖਿਆਲ ਧਰਨੇ ਪ੍ਰਦਰਸ਼ਨ ਕਰਕੇ ਉਹ ਸ਼ਟਰ ਸੁੱਟ ਕੇ ਚਲੇ ਗਏ। ਬਹੁਜਨ ਸਮਾਜ ਪਾਰਟੀ ਦਾ ਅੰਦੋਲਨ ਸ਼ਾਂਤੀਪੂਰਵਕ ਹੈ। ਕਿਸੇ ਕਾਰੋਬਾਰੀ ਨੂੰ ਪਰੇਸ਼ਾਨ ਕਰਨਾ ਸਾਡਾ ਕੋਈ ਮਕਸਦ ਨਹੀਂ ਹੈ, ਪਰ ਗੁਰੂ ਘਰ ਦੀ ਜਿਹੜੀ ਧਰਤੀ ਹੈ, ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਹੈ, ਇਹ ਪਵਿੱਤਰ ਧਰਤੀ ਤੇ ਸ਼ਰਾਬ ਦਾ ਕਾਰੋਬਾਰ, ਨਸ਼ਿਆਂ ਦਾ ਕਾਰੋਬਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਦੇਖ ਰੇਖ ਵਿੱਚ ਚੱਲੇ, ਜ਼ਿਲ੍ਹਾ ਪ੍ਰਸ਼ਾਸਨ ਦੀ, ਹਲਕੇ ਦੇ ਇਸ ਪ੍ਰਸ਼ਾਸਨ ਦੀ ਦੇਖ ਰੇਖ ਵਿੱਚ ਚੱਲੇ, ਬਹੁਜਨ ਸਮਾਜ ਪਾਰਟੀ ਨੂੰ ਕਿਸੇ ਕੀਮਤ ਤੇ ਮਨਜ਼ੂਰ ਨਹੀਂ। ਅਸੀਂ ਚਾਹੁੰਦੇ ਹਾਂ ਕਿ ਹਟਾਏ ਜਾਣ ਔਰ ਜੋ ਡਾਕਟਰ ਅੰਬੇਡਕਰ ਜੀ ਦੇ ਬੁੱਤਾਂ ਦੀ ਬੇਅਦਬੀ ਕਰਦੇ ਆ, ਉਹਨਾਂ ਦੇ ਵਿਰੁੱਧ ਕਾਰਵਾਈ, ਗ੍ਰਿਫਤਾਰੀ ਔਰ ਸਾਰੇ ਮਹਾਂਪੁਰਸ਼ਾਂ ਦੇ ਬੁੱਤਾਂ ਦੇ ਉੱਪਰ ਸੁਰੱਖਿਆ ਲਗਾਉਣਾ। ਔਰ ਪੰਜਾਬ 'ਚ ਜੋ ਅਮਨ ਕਾਨੂੰਨ ਜਰਜਰ ਹੋ ਗਿਆ, ਗੜ੍ਹਸ਼ੰਕਰ ਦੇ ਵਿੱਚ ਸੱਤ ਦੁਕਾਨਾਂ ਇੱਕੋ ਹੀ ਰਾਤ ਦੇ ਵਿੱਚ ਲੁੱਟੀਆਂ ਗਈਆਂ, ਮਾਹਿਲਪੁਰ 'ਚ ਤਿੰਨ ਦੁਕਾਨਾਂ ਲੁੱਟੀਆਂ ਗਈਆਂ, ਸਤਨੌਰ ਦੇ ਵਿੱਚ ਦੋ ਲੁੱਟੀਆਂ ਗਈਆਂ। ਮੈਂ ਸਿਰਫ ਗੜ੍ਹਸ਼ੰਕਰ ਸਬ ਡਿਵੀਜ਼ਨ ਦੀ ਗੱਲ ਕਰਦਾ, ਪੂਰੇ ਪੰਜਾਬ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਇੱਦਾਂ ਹੀ ਦੁਕਾਨਾਂ ਤੋੜੀਆਂ ਜਾ ਰਹੀਆਂ। ਪਿੰਡਾਂ 'ਚੋਂ ਗਰੀਬ ਵਿਚਾਰਾ ਪਸ਼ੂਆਂ ਦੇ ਨਾਂ ਤੇ ਜਿਹੜਾ ਆਪਣੀ ਰੋਟੀ ਰੋਜੀ ਚਲਾਉਂਦਾ, ਉਹਦੇ ਪਸ਼ੂ ਵੀ ਚੋਰ ਖੋਲ੍ਹ ਕੇ ਲੈ ਜਾਂਦੇ, ਇੰਨੀ ਗਿਰਾਵਟ ਆ ਗਈ ਹੈ। ਇਸ ਕਰਕੇ ਪੰਜਾਬ ਸਰਕਾਰ ਆਪਣੀ ਲਾਅ ਐਂਡ ਆਰਡਰ the machinery ਨੂੰ ਚੁਸਤ ਕਰੇ, ਦਰੁਸਤ ਕਰੇ, ਐਕਟਿਵ ਕਰੇ, ਇਫੈਕਟਿਵ ਕਰੇ। ਜਨਤਾ ਦੇ ਜਾਨ, ਮਾਲ, ਈਮਾਨ ਦੀ ਰਾਖੀ ਕਰਨਾ ਸਰਕਾਰ ਦੀ ਡਿਊਟੀ ਹੈ। ਅੱਜ ਨਾ ਜਨਤਾ ਦੀ ਜਾਨ ਸੁਰੱਖਿਅਤ, ਨਾ ਮਾਲ ਸੁਰੱਖਿਅਤ, ਨਾ ਈਮਾਨ ਸੁਰੱਖਿਅਤ। ਇਹ ਸੰਤ ਕੌਮ ਦੇ ਖੜ੍ਹੇ ਆ, ਸੰਤਾਂ ਦੀ ਵੀ ਇਹੀ ਰਾਏ ਆ, ਸੰਗਤਾਂ ਦੀ ਵੀ ਇਹੀ ਰਾਏ ਆ ਕਿ ਇਸ ਧਰਤੀ ਤੋਂ ਬਿਨਾਂ ਕਿਸੇ ਦੇਰੀ ਤੋਂ ਸ਼ਰਾਬ ਦੇ ਠੇਕੇ ਹਟਾ ਦਿੱਤੇ ਜਾਣ, ਸਰਕਾਰ ਚੁੱਕ ਲਵੇ, ਤਾਂ ਕਿ ਸੰਗਤਾਂ ਦੇ ਮਨ 'ਚ ਜੋ ਰੋਸ ਆ ਉਹ ਸ਼ਾਂਤ ਹੋ ਜਾਏ।
ਸਰ, ਇੱਕ ਦੇਖਿਆ ਗਿਆ ਇੱਥੇ ਵੀ ਸ਼ਰਾਬ ਦੇ ਠੇਕੇ ਤਾਂ ਖੁੱਲ੍ਹੇ ਆ ਕਾਫੀ ਚਿਰ ਤੋਂ, ਪਰ 15 ਸਾਲਾਂ ਤੋਂ ਸਰਕਾਰਾਂ ਜਿਹੜੀਆਂ ਤਿੰਨ ਚਾਰ ਬਣੀਆਂ, ਪਾਣੀ ਦਾ ਪ੍ਰਬੰਧ ਨਹੀਂ ਕਰ ਸਕੀਆਂ, ਪਰ ਸ਼ਰਾਬ ਦੇ ਠੇਕੇ ਚਾਰ ਖੋਲ੍ਹ ਤੇ।
ਦੇਖੋ, ਇਹ ਸਰਕਾਰ ਦੀ ਗੈਰ ਸੰਜੀਦਗੀ ਔਰ ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਦੇ ਪ੍ਰਤੀ ਉਹਨਾਂ ਦੇ ਅੰਦਰ ਸਨਮਾਨ ਨਾਂ ਦੀ ਕੋਈ ਚੀਜ਼ ਨਹੀਂ।
ਅਜੇ ਤੱਕ ਮੈਂ ਤਾਂ ਇੱਕ ਕਹਿੰਦਾ ਵੀ ਆ ਕਿ ਪਾਣੀ ਦੀ ਟੈਂਕੀ ਇੱਥੇ ਬਣਾ ਨਹੀਂ ਸਕੀ ਸਰਕਾਰ। ਪਾਣੀ ਅਜੇ ਉਹ ਲੱਭੀ ਜਾਂਦੇ ਧਰਤੀ ਦੇ ਥੱਲੇ, ਲੇਕਿਨ ਸ਼ਰਾਬ ਦੀਆਂ ਟੈਂਕੀਆਂ ਥਾਂ ਥਾਂ ਰੱਖ ਦਿੱਤੀਆਂ। ਇਸੇ ਕਰਕੇ ਮੈਂ ਕਹਿੰਦਾ ਕਿ ਇਹ ਸਾਡਾ ਸ਼ਰਧਾ ਦਾ ਸਥਾਨ, ਸਰਕਾਰ ਇਹਨੂੰ ਇੱਕ ਨਸ਼ਿਆਂ ਦੇ ਸੈਂਟਰ ਦੇ ਤੌਰ ਤੇ, ਇੱਕ ਸ਼ਰਾਬ ਦੇ ਸੈਂਟਰ ਦੇ ਤੌਰ ਤੇ, ਜ਼ਹਿਰੀਲੀ ਸ਼ਰਾਬ ਦੇ ਸੈਂਟਰ ਦੇ ਤੌਰ ਤੇ ਡਿਵੈਲਪ ਕਰਨ ਦਾ ਜੋ ਮਾਈਂਡ ਬਣਾ ਕੇ, ਨੀਤੀ ਬਣਾ ਕੇ ਅੱਗੇ ਵਧ ਰਹੀ ਆ, ਬਹੁਜਨ ਸਮਾਜ ਪਾਰਟੀ ਕਿਸੇ ਕੀਮਤ ਤੇ ਪ੍ਰਵਾਨ ਨਹੀਂ ਕਰੇਗੀ। ਅਸੀਂ ਪੰਜਾਬ ਸੰਭਾਲੋ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਬੀਐਸਪੀ ਚਲਾ ਰਹੀ ਹੈ। ਪੰਜਾਬ ਦੇ ਵਿੱਚੋਂ ਡਰੱਗ ਮਾਫੀਆ ਦਾ ਖਾਤਮਾ ਕਰਾਉਣਾ ਉਹਦਾ ਪਹਿਲਾ ਮੁੱਦਾ ਆ। ਮਾਵਾਂ ਦੇ ਪੁੱਤ ਬਚਾਉਣੇ, ਧੀਆਂ ਦੇ ਸੁਹਾਗ ਬਚਾਉਣੇ, ਭੈਣਾਂ ਦੇ ਭਰਾ ਬਚਾਉਣੇ, ਬਹੁਜਨ ਸਮਾਜ ਪਾਰਟੀ ਦਾ ਇਹ ਮਕਸਦ ਹੈ। ਅੱਜ ਵੀ ਅਸੀਂ ਜਿਹੜਾ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਆਏ ਆ, ਇਹ ਸਾਡਾ ਇਹੀ ਮਕਸਦ ਲੈ ਕੇ ਆਏ ਆ। ਅੱਜ ਸਾਡਾ ਇਹ ਅੰਦੋਲਨ ਲੋਕਲ ਪੱਧਰ ਦਾ ਇੱਕ ਤਰ੍ਹਾਂ ਦਾ। ਅਸੀਂ ਕੁਝ ਸੀਟਾਂ ਤੋਂ ਆਪਣੇ ਚੋਣਵੇਂ ਵਰਕਰ ਬੁਲਾਏ ਤਾਂ ਕਿ ਸੰਗਤ ਨੂੰ ਇਹ ਪਤਾ ਲੱਗ ਜਾਏ ਕਿ ਪੰਜਾਬ ਸਰਕਾਰ ਜਿਹੜੀ ਗੁਰੂ ਰਵਿਦਾਸ ਦੇ ਪ੍ਰਤੀ ਕਿੰਨੀ ਨਕਾਰਾਤਮਕ ਪਹੁੰਚ ਰੱਖਦੀ। ਇਹ ਸਾਡੇ ਗੁਰੂ ਘਰਾਂ ਨੂੰ ਵੀ ਬਖਸ਼ ਨਹੀਂ ਰਹੇ। ਇਹ ਸੋਚਦੇ ਆ ਇੱਥੇ ਵੀ ਸ਼ਰਾਬ ਦੇ ਨਸ਼ੇ ਜਿਹੜੇ ਆ ਅੱਡੇ ਡਿਵੈਲਪ ਹੋ ਜਾਣ ਔਰ ਗੁਰੂ ਘਰਾਂ ਦੇ ਵਿੱਚ ਵੀ ਡਿਸਟਰਬੈਂਸ ਰਹੇ, ਇੱਥੇ ਵੀ ਸੰਗਤ ਸ਼ਾਂਤੀ ਨਾਲ ਆਪਣੀ ਸ਼ਰਧਾ ਦੇ ਲਈ ਜਿਹੜੀ ਆਉਂਦੀ ਆ ਉਹਨਾਂ ਨੂੰ ਵੀ ਡਿਸਟਰਬ ਕੀਤਾ ਜਾਵੇ। ਤੋ ਅਸੀਂ ਇਸ ਮਕਸਦ ਦੇ ਲਈ ਸਿਰਫ ਇੱਕ ਝਲਕ ਦਿਖਾਉਣ ਦੇ ਲਈ, ਸੰਗਤ ਦੇਖ ਲਵੇ, ਇਹ ਇੱਕ ਠੇਕਾ ਹੈ, ਇਦਾਂ ਦੇ ਦੋ ਠੇਕੇ ਹੋਰ ਆ, ਤਿੰਨ ਠੇਕੇ ਇਸੇ ਧਰਤੀ ਤੇ। ਤੁਸੀਂ ਦੇਖੋ ਵੀ ਇੱਥੇ ਤਿੰਨ ਠੇਕਿਆਂ ਦੀ ਕੀ ਉਹਨਾਂ ਨੂੰ ਲੋੜ ਆ? ਲੀਗਲ ਤਿੰਨ ਠੇਕੇ, ਇਲੀਗਲ ਬ੍ਰਾਂਚਾਂ ਜਿਹੜੀਆਂ ਉਹ ਤਾਂ ਮੇਰੇ ਖਿਆਲ ਅਣਗਿਣਤ ਹੀ ਆ। ਤੋ ਕੀ ਜ਼ਰੂਰਤ ਆ ਕਿ ਇਸ ਜੰਗਲ ਦੇ ਵਿੱਚ, ਆ ਜੰਗਲ ਆ ਆਲੇ ਦੁਆਲੇ,
ਦਿਖਾਓ ਜੀ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਇਆ ਜਾਵੇ ਸਾਰੇ ਪਾਸੇ।
ਆ ਜੰਗਲ ਵਾ, ਇਹ ਗੁਰੂ ਘਰ ਦੇ ਕੋਲ ਜਾਣੀ ਤਿੰਨ ਠੇਕੇ ਬਣਾਉਣ ਦਾ ਮਕਸਦ ਕਿਆ ਹੈ? ਸਰਕਾਰ ਇਹ ਦੱਸੇ ਤਾਂ ਸਹੀ ਜਨਤਾ ਨੂੰ ਕਿ ਕਿਉਂ ਇਹਨੂੰ ਸ਼ਰਾਬ ਦੇ ਅੱਡੇ ਦੇ ਤੌਰ ਤੇ ਡਿਵੈਲਪ ਕੀਤਾ ਜਾ ਰਿਹਾ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਹ ਬਰਦਾਸ਼ਤ ਨਹੀਂ ਕਰੇਗੀ। ਅਸੀਂ ਅੱਜ ਇੱਥੋਂ ਬੜੇ ਅੰਦੋਲਨ ਦਾ ਐਲਾਨ ਵੀ ਕਰਾਂਗੇ। ਅਗਰ ਸਰਕਾਰ ਨੇ ਆਪਣੀ ਇਸ ਗਲਤੀ ਨੂੰ ਨਾ ਸੁਧਾਰਿਆ, ਆਪਣੀ ਨੀਅਤ ਔਰ ਨੀਤੀ ਨੂੰ ਨਾ ਬਦਲਿਆ, ਤਾਂ ਫਿਰ ਗੁਰੂ ਰਵਿਦਾਸ ਜੀ ਦੇ ਸਨਮਾਨ ਦੇ ਲਈ ਬਹੁਜਨ ਸਮਾਜ ਪਾਰਟੀ ਪਿੰਡ-ਪਿੰਡ ਵਿੱਚ ਜਾਏਗੀ। ਪਿੰਡ-ਪਿੰਡ ਵਿੱਚ ਜਾ ਕੇ ਅਸੀਂ ਸੰਗਤ ਨੂੰ ਤਿਆਰ ਕਰਾਂਗੇ ਔਰ ਬਹੁਜਨ ਸਮਾਜ ਪਾਰਟੀ ਇਸ ਧਰਤੀ ਨੂੰ ਪਵਿੱਤਰ ਧਰਤੀ ਮੰਨਦੀ ਹੈ ਔਰ ਪਵਿੱਤਰ ਧਰਤੀ ਐਲਾਨਦੀ ਹੈ। ਇੱਥੇ ਕੋਈ ਵੀ ਅਸੀਂ ਸਮਾਜ ਵਿਰੋਧੀ ਕੰਮ ਹੋਣ ਨਹੀਂ ਦਿਆਂਗੇ।
ਸਰ, ਇੱਥੇ ਦੇਖਿਆ ਗਿਆ ਕਿ ਭਗਵੰਤ ਮਾਨ ਜੀ, ਸੁਖਬੀਰ ਬਾਦਲ ਜੀ ਔਰ ਕਾਂਗਰਸ ਦੇ ਵੱਡੇ ਆਗੂ ਜਿਹੜੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੀਆਂ ਵੋਟਾਂ ਤਾਂ ਲੈਣੀਆਂ ਚਾਹੁੰਦੇ ਆ, ਕਿ ਉਹਨਾਂ ਨੂੰ ਇਹ ਠੇਕੇ ਦਿਖੇ ਨਹੀਂ ਹੋਣਗੇ ਜਾਂ ਉਹਨਾਂ ਦਾ ਨਜ਼ਰੀਆ ਇਸ ਸਮਾਜ ਲਈ ਕੀ ਆ? ਉਹ ਸਮਾਜ ਨੂੰ ਕੀ ਮੈਸੇਜ ਆ?
ਦੇਖੋ, ਪੰਜਾਬ ਦੇ ਵਿੱਚ ਕਾਂਗਰਸ ਹੋਈ, ਅਕਾਲੀ ਹੋਏ, ਭਾਜਪਾ ਹੋਈ, ਆਪ ਹੋਈ, ਅਗਰ ਇਹ ਇਮਾਨਦਾਰ ਹੁੰਦੇ ਪੰਜਾਬ ਨੂੰ ਉਜੜਨ ਤੋਂ ਬਚਾਉਣ ਲਈ, ਤੇ ਡਰੱਗ ਮਾਫੀਆ ਪਨਪ ਹੀ ਨਹੀਂ ਸਕਦਾ ਸੀ। ਨਸ਼ਿਆਂ ਦੇ ਵਪਾਰੀਆਂ ਦੇ ਪਿੱਠ ਤੇ ਕਿਸੇ ਨਾ ਕਿਸੇ ਤਰ੍ਹਾਂ, ਕਿਤੇ ਨਾ ਕਿਤੇ ਅੱਜ ਤੱਕ ਦੀਆਂ ਸਰਕਾਰਾਂ ਦਾ, ਹੁਣ ਦੀ ਸਰਕਾਰ ਦਾ, ਇਸ ਤੋਂ ਪਹਿਲੀਆਂ ਸਰਕਾਰਾਂ ਦਾ ਥਾਪੜਾ ਰਿਹਾ। ਇਹ ਪਿੱਠ ਥਾਪੜਦੀ ਆ ਉਹਨਾਂ ਦੀ। ਔਰ ਇਹ ਸਰਕਾਰ ਦੀ ਪਰਮਿਸ਼ਨ ਨਾਲ ਠੇਕੇ ਇੱਥੇ ਖੋਲ੍ਹੇ ਗਏ। ਸਰਕਾਰ ਦੀ ਪਲੈਨਿੰਗ ਬਣੀ ਪਹਿਲਾਂ ਕਿ ਅਸੀਂ ਪੰਜਾਬ ਤਾਂ ਉਜਾੜ ਦਿੱਤਾ। ਜਿਹੜਾ ਗੁਰੂ 600 ਸਾਲ ਪਹਿਲਾਂ ਕਹਿੰਦਾ ਸੀ, "ਸੁਰਸੁਰੀ ਸੁਲਲ ਕਿਰਤ ਬਰੂਨੀ ਰੇ ਸੰਤ ਜਨ ਕਰਤ ਨਹੀਂ ਪਾਨਮ", ਕਿ ਗੰਗਾ ਜਲ ਦੀ ਸ਼ਰਾਬ ਦੇ ਵੀ ਲਾਗੇ ਨਾ ਜਾਓ, ਉਸ ਗੁਰੂ ਦੀ ਧਰਤੀ ਨੂੰ ਵੀ ਇਹ ਬਖਸ਼ ਨਹੀਂ ਰਹੇ। ਤੋ ਸਾਡਾ ਅੱਜ ਖੁਰਾਲਗੜ੍ਹ ਸਾਹਿਬ ਆਉਣ ਦਾ ਮਕਸਦ ਵੀ ਇਹੀ, ਨਹੀਂ ਤਾਂ ਧਰਨਾ ਤਾਂ ਗੜ੍ਹਸ਼ੰਕਰ ਲਾਉਣਾ। ਸਿਰਫ ਸੰਗਤ ਦੇਖ ਲਵੇ ਕਿ ਹੁਕਮਰਾਨਾਂ ਨੇ ਕਿਹੋ ਜਿਹੀ ਪਾਪ ਦੀ ਨੀਤੀ ਅਖਤਿਆਰ ਕੀਤੀ ਹੋਈ ਹੈ। ਇੱਕੋ ਹੀ ਨੀਤੀ ਹੈ ਸਾਰਿਆਂ ਦੀ। ਕਾਂਗਰਸ ਵੀ ਇਸੇ ਪਾਪੀ ਨੀਤੀ ਦੀ ਧਾਰਨੀ ਹੈ, ਅਕਾਲੀ ਵੀ, ਬੀਜੇਪੀ ਵੀ, ਆਪ ਵੀ। ਸਿਰਫ ਬਹੁਜਨ ਸਮਾਜ ਪਾਰਟੀ ਨੇ ਸੰਗਤਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ, ਕਿਉਂਕਿ ਸੰਗਤ ਨਹੀਂ ਚਾਹੁੰਦੀ ਕਿ ਸਾਡੇ ਗੁਰੂ ਦੀ ਚਰਨ ਛੋਹ ਧਰਤੀ ਨੂੰ ਇਹ ਨਸ਼ਿਆਂ ਦੇ ਅੱਡੇ ਦੇ ਤੌਰ ਤੇ ਵਿਕਸਿਤ ਕਰਨ। ਅਸੀਂ ਇਹ ਸ਼ਰਧਾ ਦਾ, ਪ੍ਰੇਰਨਾ ਦਾ ਸਥਾਨ ਹੈ ਸਾਡੇ ਲਈ। ਸਾਡੇ ਲਈ ਇਹ ਧਰਤੀ ਜ਼ਿੰਦਗੀਆਂ ਬਦਲਣੇ ਦਾ ਸਥਾਨ ਹੈ। ਸਾਡੇ ਲਈ ਇਹ ਧਰਤੀ ਸਮਾਜਿਕ, ਆਰਥਿਕ ਔਰ ਰਾਜਨੀਤਿਕ ਕ੍ਰਾਂਤੀ ਦਾ ਇੱਕ ਸੁਨੇਹੇ ਦਾ ਪੈਗਾਮ ਹੈ। ਇਸ ਕਰਕੇ ਇਸ ਧਰਤੀ ਦੇ ਪ੍ਰਤੀ ਬੁਰੀ ਨਜ਼ਰ ਰੱਖਣ ਵਾਲਿਆਂ ਨਾਲ ਬਹੁਜਨ ਸਮਾਜ ਪਾਰਟੀ ਮੈਦਾਨ ਦੇ ਵਿੱਚ ਲੜਾਈ ਕਰੂ। ਸੰਗਤ ਨੂੰ ਤਿਆਰ ਕਰੋ।
ਸਾਥੀਓ, ਤੁਸੀਂ ਦੇਖਿਆ ਕਿ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਸਾਰੀ ਆਪਣੀ ਗੱਲਬਾਤ ਜਿਹੜੀ ਦੱਸੀ। ਸੋ ਮੈਂ ਕੈਮਰਾਮੈਨ ਨੂੰ